ਅੱਜ ਇੱਥੇ ਆ ਕੇ ਇਸ ਗੱਲ ਕਰਕੇ ਖੁਸ਼ੀ ਹੋਈ ਕਿ ਯੁੱਧ ਨਸ਼ਿਆਂ ਵਿਰੁੱਧ ਜਦੋਂ ਚਲਾਇਆ ਸੀਗਾ, ਪਤਾ ਹੀ ਨਹੀਂ ਸਾਨੂੰ ਕਿੱਥੋਂ ਸ਼ੁਰੂ ਕਰੀਏ। ਪਰ ਰਾਤ ਨੂੰ ਮੈਂ ਟੀਵੀ ਦੇਖ ਰਿਹਾ ਸੀ, ਉਹ 'ਚ ਤੁਹਾਡੇ ਸਰਪੰਚ ਸਾਹਿਬ ਇੱਕ ਲੇਡੀ ਨਾਲ ਬਹਿਸ ਕਰ ਰਹੇ ਸੀ ਵੀ ਤੂੰ ਸਾਡੇ ਪਿੰਡ ਨਸ਼ਾ ਨਾ ਵੇਚ, ਤੂੰ ਸਾਡੇ ਪਿੰਡ ਹੀ ਰਹਿੰਦੀ ਆ। ਉਹ ਕਹਿੰਦੀ, ਮੈਂ ਤਾਂ ਵੇਚੂੰਗੀ, ਅਸੀਂ ਕਿਹੜਾ ਅੱਜ ਦੇ ਵੇਚਦੇ ਆਂ, ਬਹੁਤ ਚਿਰ ਦੇ ਵੇਚਦੇ ਆਂ। ਤੇ ਮੈਂ ਕਿਹਾ ਯਾਰ, ਇਦਾਂ ਦੀ ਹਿੰਮਤ, ਸਰਪੰਚ ਦੀ ਵੀ ਹਿੰਮਤ ਕਮਾਲ ਹੈ, ਮੂਹਰੋਂ ਬੋਲਣ ਵਾਲੀ ਦੀ ਵੀ ਹਿੰਮਤ ਦੇਖਣ ਵਾਲੀ ਹੈ ਵੀ ਐਂ ਕਿਵੇਂ ਹਟ ਜੂ। ਤਾਂ ਮੈਂ ਐਸਐਸਪੀ ਜਗਰਾਉਂ ਨਾਲ ਗੱਲ ਕੀਤੀ, ਇਹ ਪਿੰਡ ਤੁਹਾਡਾ ਜਗਰਾਉਂ ਚ ਪੈਂਦਾ। ਮੈਂ ਕਿਹਾ ਜੀ ਮੈਨੂੰ ਨੰਬਰ ਦਿਓ ਸਰਪੰਚ ਦਾ। ਸਰਪੰਚ ਦਾ ਨੰਬਰ ਮੈਨੂੰ ਮਿਲ ਗਿਆ। ਮੈਂ ਸਰਪੰਚ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਕੀ ਲੜਾਈ ਹੋ ਗਈ ਸੀ ਅੱਜ? ਉਹ ਕਹਿੰਦੇ ਜੀ ਐਂ ਕਰਕੇ ਆਹ ਗੱਲ ਹੋ ਗਈ ਸੀ। ਮੈਂ ਹੁਣ ਕੀ ਕਹਿੰਦੀ ਆ ਉਹ? ਉਹ ਕਹਿੰਦੀ ਮੈਂ ਤਾਂ ਵੇਚੂੰ। ਮੈਂ ਕਿਹਾ ਮੈਂ ਘੰਟਾ ਖੜ ਜਾ ਬਸ ਬਸ। ਫਿਰ ਮੈਂ ਐਸਐਸਪੀ ਨੂੰ ਕਿਹਾ ਵੀ 1 ਘੰਟੇ ਦੇ ਵਿੱਚ ਵਿੱਚ ਨਾਲ ਮੀਡੀਆ, ਨਾਲ ਜਿਹੜਾ ਜੇਸੀਬੀ ਵਾਲਾ ਪੀਲਾ ਪੰਜਾ, ਮੈਨੂੰ 1 ਘੰਟੇ ਦੇ ਵਿੱਚ ਵਿੱਚ ਰਿਪੋਰਟ ਦੇਈਂ ਜਾ ਕੇ ਵੀ ਕਿੰਨਾ ਘਟਾਤਾ ਜਾਂ ਚੱਲੀ ਜਾਂਦਾ ਕੰਮ। ਉਦੋਂ ਪਹਿਲੇ ਸਰਪੰਚ ਸਾਹਿਬ ਦਾ ਮੈਨੂੰ ਫੋਨ ਆ ਗਿਆ, ਕਹਿੰਦਾ ਜੀ ਕੰਮ ਚੱਲ ਪਿਆ, 11, 11:30 ਵਜੇ ਕਹਿੰਦਾ ਕੰਮ ਨਿਬੜ ਗਿਆ ਤੇ ਉਹ ਜੇਲ੍ਹ ਚਲੇ ਗਏ, ਘਰ ਢਹਿ ਗਿਆ। ਅਗਲੇ ਦਿਨ ਕਹਿੰਦਾ ਅਸੀਂ ਤਾਂ ਜੀ ਗੁਰਦੁਆਰਾ ਸਾਹਿਬ 'ਚ ਅਰਦਾਸ ਕਰਾ ਕੇ ਲੱਡੂ ਵੰਡੇ।